ਰੋਟੀ ਖਾ ਕੇ ਤਾਂ ਜਮਾ ਮਜ਼ਾ ਨਹੀਂ ਆਇਆ। ਅੰਨੀ ਵਾਰ ਕਿਹਾ ਕਿ ਮੈਂ ਕਰੇਲੇ ਲੈ ਕੇ ਆਵਾਂ ਨਾ, ਤੇਰਾ ਬੀਪੀ ਵੱਧਦਾ, ਤੇਰਾ ਬੀਪੀ ਵੱਧਦਾ, ਐਂ ਕਰਦੇ ਉਹ ਕਰਦੇ। ਅੰਨੇ ਦਿਨਾਂ ਤੋਂ ਜੀ ਕਰ ਰਿਹਾ ਮੇਰਾ ਕਰੇਲੇ ਖਾਣ ਦਾ। ਕਰੇਲੇ ਨਹੀਂ ਬਣਾਊਗੀ, ਜਾਣ ਕੇ ਨਹੀਂ ਬਣਾਉਂਦੀ। ਇਹਨੂੰ ਇਹਨੂੰ ਪਤਾ ਹੈ ਨਾ ਕਿ ਮੈਨੂੰ ਤਪਾਵਾਂ ਕਿ ਇਹ ਤੜਫੇ ਕਰੇਲਿਆਂ ਲਈ। ਇਹੋ ਜਿਹੀ ਮੇਰੀ ਨੂੰਹ ਹੈ ਨਾ, ਘਰ ਦੀ ਸਫਾਈ ਰੱਖੂਗੀ। ਚਾਦਰ ਤਾਂ ਦੇਖਿਓ, ਸੜੀ ਹੋਈ ਚਾਦਰ ਵਿਛਾ ਰੱਖੀ ਹੈ ਸੌ ਸਾਲ ਪੁਰਾਣੀ। ਮੇਰਾ ਤਾਂ ਜੀ ਕਰਦਾ ਮੈਂ ਤਾਂ ਭੱਜਾਂ, ਪਰ ਭੱਜਣ ਭੱਜੂਗੀ ਕਿੱਥੇ, ਘਰ ਤਾਂ ਮੇਰੇ ਨਾਮ ਹੈ। ਉਈ ਮੈਂ ਤਪਾ ਰੱਖਿਆ ਮੈਨੂੰ ਤਾਂ, ਮੇਰੇ ਤੋਂ ਰਹਿਣ ਦਾ ਜੀ ਨਹੀਂ ਕਰਦਾ। ਥੱਲੇ ਥੱਲੇ ਵਾਲਾ ਦੀ ਨੂੰਹ ਦੇਖ ਲਓ। ਅੱਜ ਮੈਂ ਆਹ ਬਣਾਇਆ ਸੀ, ਥੋੜੀ ਸਬਜ਼ੀ ਬਚ ਗਈ ਸੀ, ਫੜਾ ਗਈ। ਕਦੇ ਸ਼ਾਹੀ ਪਨੀਰ ਬਣਾਊਗੀ ਥੱਲੜੀ, ਕੋਈ ਪਤਾ ਨਹੀਂ ਕੀ ਕੀ ਬਣਾਊਗੀ, ਕੀ ਕੀ ਨਹੀਂ, ਕੜ੍ਹੀ ਚੌਲ। ਸਾਡੇ ਤੋਂ ਦਾਲ ਬਣਾਈ ਹੈ, ਦਾਲ ਬਣਾਈ ਹੈ, ਮਸੂਰ ਦੀ ਦਾਲ ਬਣਾਤੀ, ਕਾਲੀ ਦਾਲ ਬਣਾਤੀ, ਪੀਲੀ ਦਾਲ ਬਣਾਤੀ, ਹਰੀ ਦਾਲ ਬਣਾਤੀ, ਪਤਾ ਨਹੀਂ ਕਿਹੜੀ ਕਿਹੜੀ ਦਾਲਾਂ। ਰੋਜ਼ ਦਾਲਾਂ ਹੀ ਖਾ ਖਾ ਕੇ ਅੱਕ ਗਈ, ਨਾਲ ਚੌਲ ਦੇ ਦੂਗੀ। ਅਸੀਂ ਉਰੇ ਭਈਏ ਬੈਠੇ ਆ ਕਿ ਸਾਧੂ ਨੇ ਚੌਲ ਖਾਵਾਂਗੇ। ਤੇ ਪਾ ਰੱਖਿਆ ਨੇ ਤਾਂ ਮੈਨੂੰ ਜੀ ਕਰਦਾ ਨਾ ਮੁੱਕੀਆਂ ਤੇ ਮੁੱਕੀਆਂ ਠੋਕਾਂ। ਆਹ ਦੇਖ ਲੈ, ਹਾਲੇ ਵੀ ਚੁੱਪ ਨਹੀਂ ਕਰ ਰਹੀ। ਉੱਥੇ ਟੀਵੀ ਲਾ ਰੱਖਣ ਦੀ ਉੱਚੀ ਉੱਚੀ ਆਵਾਜ਼ਾਂ 'ਚ ਕਿ ਥ- ਥੱਲੇ ਵਾਲੇ ਕੀ ਸੋਚਦੇ ਹੋਣੇ ਕਿ ਉੱਤੋਂ ਲਾਊਗੀ ਲੜਾਈਆਂ ਵਾਲੀ ਵੀਡੀਓ। ਸਾਰੇ ਸੋਚਦੇ ਹੋਣਗੇ ਉਹਨਾਂ ਦੇ ਘਰ 'ਚ ਤਾਂ ਲੜਾਈ ਹੁੰਦੀ ਰਹਿੰਦੀ ਹੈ। ਡੰਗਰ ਜਿਹੀ ਹੈਗੀ ਹੈ। ਮੇਰੇ ਤਾਂ ਆਪ ਜੀਣਾ ਔਖਾ ਕਰ ਰੱਖਿਆ। ਸਾਰੀਆਂ ਮੈਨੂੰ ਐਂ ਦੇਖ ਕੇ ਜਾਂਦੀਆਂ ਨੇ ਕਿ ਉਹੀ ਕੱਪੜੇ ਫੇਰ ਪਾ ਕੇ ਆਊਗੀ। ਇੱਕ ਆਹੀ ਚੁੰਨੀ ਬਚੀ ਹੈ ਮੇਰੇ ਕੋਲ। ਨਾਲੇ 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 ਐ ਸੀ ਕਿ ਮੇਰੇ ਵਾਲ ਚੱਲ ਤੜਫਾ ਤੜਫਾ ਕੇ ਮੇਰੇ ਲਈ ਲੈ ਕੇ ਆਈ ਹੈ ਕਲਰ ਮੇਰੇ ਵਾਲਾਂ ਦਾ, ਕਿ ਹਾਂ ਇਹਦੇ ਇਹਦੇ ਵਾਲ ਨਾ ਕਾਲੇ ਹੋ ਜਾਣ, ਇਹਦੇ ਵਾਲ ਨਾ ਕਾਲੇ ਹੋ ਜਾਣ। ਜੇ ਮੈंने ਬੂਟ ਮੰਗ ਲਏ, ਮੰਮੀ ਮਹਿੰਗੇ ਹੋ ਜਾਣਗੇ, ਉਹ ਜਿਹੜੇ ਸਰਦੀਆਂ ਵਾਲੇ ਪਏ ਨੇ ਉਹੀ ਪਾ ਲੈ। ਮੈਂ ਹੁਣ ਮਰਨੇ ਆ, ਉੱਥੇ ਪਾਰਕ 'ਚ ਸੈਰ ਕਰਨ ਜਾਣਾ ਹੁੰਦਾ, ਸੌ ਬੁੜੀਆਂ ਆਉਂਦੀਆਂ ਨੇ, ਨਾਲੇ ਅਗਲੀਆਂ ਪਾ ਪਾ ਕੇ ਆਉਂਦੀਆਂ ਨੇ ਇੰਨੇ ਸੋਹਣੇ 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 ਬੂਟ, ਹਾਏ ਹਾਏ, ਗੁਲਾਬੀ ਰੰਗ ਦੇ, ਕੋਈ ਹਰੇ ਰੰਗ ਦੇ। ਮੈਂ ਤਾਂ ਜੀ ਕਰਦਾ ਉਹਨਾਂ ਵਾਂਗੂ ਪਾ ਕੇ ਆਵਾਂ, ਬਾਹਲੀ ਸੋਹਣੀਆਂ ਲੱਗਦੀਆਂ ਨੇ। ਮੇਰੀ ਤਾਂ ਇਹੋ ਜਿਹੀ ਨੂੰਹ ਮਿਲੀ ਹੈ, ਮੈਨੂੰ ਕਿੱਥੋਂ ਹੀ ਪਾਉਣ ਦੇ ਦੂਗੀ। ਹੁਣ ਤਾਂ ਮੈਂ ਕੀ ਹੀ ਕਰ ਸਕਦੀ ਹਾਂ। ਸੌਣ ਦਾ ਟਾਈਮ ਹੋਇਆ ਪਿਆ, ਸਾਢੇ ਨੌ ਵਜੇ ਰੋਟੀ ਮਿਲਦੀ ਹੈ, ਆਪਾਂ ਉਹੀ ਕਰ ਲੈਂਦੇ ਹਾਂ। ਨਾ ਮੇਰੇ ਦਾਤਣ ਲੈ ਕੇ ਆਏ ਕਿ ਮੈਂ ਦਾਤਣ ਲੈ ਆਵਾਂ। ਸੋ ਸੋ ਰੋਜ਼ ਫਿਰ ਉਹ ਗੰਦਾ ਜਿਹਾ ਬੁਰਸ਼ ਜਿਹਾ ਮੂੰਹ ਮੂੰਹਾਂ ਵਿੱਚ ਵਾੜੀ ਜਾਓ, ਸੜੇ ਸੜੇ ਆਂ ਜਿਹਾ ਬੁਰਸ਼ ਜਿਹਾ ਹੁੰਦਾ ਉਹ। ਜੀ ਨਹੀਂ ਕਰਦਾ ਮੇਰਾ ਤਾਂ। ਹੁਣ ਤਾਂ ਚੱਲ ਸੌਣ ਦਾ ਟਾਈਮ ਹੀ ਹੈ।
ਬਾਈ, ਤੁਹਾਡੇ ਦੋ ਗਲਾਸਾਂ 'ਚ ਦੁੱਧ ਆ ਜੇ।
ਹਾਂ ਹੁਣ।